ਮੈਂ ਜਿਹੜੀ ਖੋਸਾ ਸਾਹਿਬ ਨੇ ਅੱਜ ਗੱਲ ਕੀਤੀ ਹੈ, ਮੈਂ ਉਹਨੂੰ ਥੋੜ੍ਹਾ ਜਿਹਾ ਹੋਰ ਅੱਗੇ ਲਿਜਾਣਾ ਚਾਹੁੰਦਾ ਹਾਂ। ਲਗਭਗ ਪੰਜਾਬ ਦੇ ਵਿੱਚ 2 ਸਾਲ ਪਹਿਲਾਂ ਹੜ੍ਹ ਆਏ ਸੀ ਔਰ ਵੱਡੀ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਉਹ ਨੁਕਸਾਨ ਨੂੰ ਭਗਵੰਤ ਮਾਨ ਜੀ ਦਾ ਬਿਆਨ ਆਇਆ, ਮੁਰਗੀ ਮਰੀ ਤੇ ਬੱਕਰੀ ਰੁੜ੍ਹੀ ਦੇ ਵੀ ਪੈਸੇ ਦਿੱਤੇ ਜਾਣਗੇ। ਤੇ ਜਦੋਂ ਦੇਣ ਦਾ ਮੌਕਾ ਆਇਆ ਤੇ 6800 ਰੁਪਈਆ ਉਹਦਾ ਐਲਾਨ ਕੀਤਾ ਔਰ 6800 ਦੇ ਵਿੱਚੋਂ ਲਗਭਗ ਗਿਣਵੇਂ ਚੁਣਵੇਂ ਬੰਦਿਆਂ ਨੂੰ 6800 ਰੁਪਈਆ ਮਿਲਿਆ। ਉਹਦੇ ਵਿੱਚ ਸਭ ਤੋਂ
ਪੱਤਰਕਾਰ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਕਾਰਪੋਰੇਟ ਪੱਖੀ ਨੀਤੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਕਿਸਾਨਾਂ ਦੀ ਬਗੈਰ ਫ੍ਰੀ ਦੇ ਜ਼ਮੀਨ ਜਿਹੜੀ ਖੋਹਣ ਦਾ ਜਿਹੜਾ ਨੋਟਿਸ ਜਾਰੀ ਹੋਇਆ ਸੀਗਾ, ਉਹ ਲੰਬੇ ਸਮੇਂ ਤੋਂ ਕਿਸਾਨ ਅੰਦੋਲਨ ਕਰ ਰਹੇ ਸੀਗੇ। ਪੂਰੇ ਪੰਜਾਬ ਦੇ ਕਿਸਾਨ ਜਿਹੜੇ ਆ, ਉਹ ਸਰਕਾਰ ਦੇ ਖਿਲਾਫ ਸੀ, ਪੂਰੀਆਂ ਜਥੇਬੰਦੀਆਂ ਖਿਲਾਫ ਸੀਗੀਆਂ। ਔਰ ਉਹਦੀ ਜਿਹੜੀ ਕੱਲ੍ਹ ਬੜੀ ਵੱਡੀ ਸਾਡੀ ਜਿੱਤ ਹੋਈ ਆ। ਜਿੱਤ ਸਾਡੀ ਪਹਿਲੋਂ ਹਾਈ ਕੋਰਟ 'ਚ ਹੀ ਹੋ ਗਈ ਸੀ, ਜਦੋਂ ਬੜੇ ਸਵਾਲ ਪੁੱਛੇ ਸਰਕਾਰ ਨੂੰ, ਲੇਕਿਨ ਕੱਲ੍ਹ ਉਹ ਜੋ ਸਰਕਾਰ ਨੇ ਫੈਸਲਾ ਵਾਪਸ ਲਿਆ, ਮੈਂ ਕਹਿੰਦਾ ਉਹ ਪੂਰੇ ਪੰਜਾਬ ਦੇ ਲੋਕਾਂ ਦੀ ਜਿੱਤ ਆ। ਪੂਰੇ ਪੰਜਾਬ ਦੇ ਲੋਕਾਂ ਨੇ ਇਸ ਪਾਲਿਸੀ ਦੇ ਵਿਰੋਧ ਵਿੱਚ ਜਿਹੜਾ ਵਾ ਪ੍ਰਦਰਸ਼ਨ ਕੀਤੇ, ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਵਾ ਉਹ ਮੰਗ ਪੱਤਰ ਜਿਹੜੇ ਡੀਸੀ ਦਫ਼ਤਰਾਂ 'ਚ ਦਿੱਤੇ ਜਾਂ ਆਪਣੇ ਆਪਣੇ ਤਰੀਕੇ ਨਾਲ ਲੜਾਈ ਲੜੀ ਔਰ ਉਸ ਪਾਲਿਸੀ ਨੂੰ ਵਾਪਸ ਕਰਾਇਆ। ਮੈਂ ਸਰਕਾਰ ਕੋਲੋਂ ਇਹ ਮੰਗ ਕਰਦਾ ਵਾਂ ਕਿ ਸਰਕਾਰ ਅੱਗੇ ਤੋਂ ਕੋਈ ਵੀ ਇਹੋ ਜਿਹੀ ਪਾਲਿਸੀ ਲਿਆਉਣ ਤੋਂ ਪਹਿਲਾਂ ਆਮ ਲੋਕਾਂ ਨਾਲ ਜਾਂ ਜਿਹੜੇ ਲੋਕਾਂ ਨੇ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ, ਉਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰੇ, ਉਹਨਾਂ ਦੇ ਵਿਚਾਰ ਜ਼ਰੂਰ ਜਾਣੇ ਕਿ ਜ਼ਮੀਨ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਕਿਉਂਕਿ ਪੰਜਾਬ ਹੀ ਇੱਕ ਪੂਰੀ ਦੁਨੀਆ 'ਚ ਉਪਜਾਊ ਖੇਤਰ ਆ, ਜਿੱਥੇ ਸਭ ਤੋਂ ਵੱਧ ਜਿਹੜਾ ਖੁਰਾਕ ਅਸੀਂ ਪੈਦਾ ਕਰ ਸਕਦੇ ਹਾਂ। ਔਰ ਇਹਨਾਂ ਜ਼ਮੀਨਾਂ ਤੇ ਜਿਹੜੇ ਕੰਕਰੀਟ ਦੇ ਜਿਹੜੇ ਪਹਾੜ ਜਿਹੜੇ ਆ ਉਹ ਖੜ੍ਹੇ ਕਰਨੇ, ਉਹ ਕੋਈ ਵਧੀਆ ਗੱਲ ਹੈ ਨਹੀਂ ਆ। ਦੂਸਰਾ, ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਕੋਈ ਵੀ ਸਟੇਟ ਅਗਰ ਇਹੋ ਜਿਹੀ ਕੋਈ ਗਲਤ ਪਾਲਿਸੀ ਲਿਆ ਰਹੀ ਆ, ਉਹਨੂੰ ਇਹਦੇ 'ਚ ਇੰਟਰਵੀਨ ਕਰਨਾ ਚਾਹੀਦਾ ਔਰ ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਲੋਕਾਂ ਦੇ ਪ੍ਰਤੀ ਮਾਰੂ ਨੇ ਔਰ ਕਾਰਪੋਰੇਟ ਪੱਖੀ ਨੇ, ਉਹ ਨਹੀਂ ਲਿਆਉਣੀਆਂ ਚਾਹੀਦੀਆਂ। ਦੂਸਰਾ, ਜੋ ਅਮਰੀਕਾ ਨਾਲ ਜੋ ਫ੍ਰੀ ਟ੍ਰੇਡ ਐਗਰੀਮੈਂਟ ਚੱਲ ਰਿਹਾ ਸੀਗਾ ਸਮਝੌਤਾ, ਉੱਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਆਨ ਜ਼ਰੂਰ ਦੇ ਦਿੱਤਾ, ਪਰ ਅਸੀਂ ਇਹ ਮੰਗ ਕਰਦੇ ਹਾਂ ਮੌਜੂਦਾ ਸਰਕਾਰ ਕੋਲੋਂ ਕਿ ਉਹ ਸੰਸਦ ਦਾ ਸੱਤਰ ਚੱਲ ਰਿਹਾ ਵਾ, ਉਹਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਕਰੇ ਕਿ ਹਿੰਦੁਸਤਾਨ ਦੀ ਸਰਕਾਰ ਜਾਂ ਹਿੰਦੁਸਤਾਨ ਦੀ ਗੌਰਮੈਂਟ ਕੋਈ ਵੀ ਇਹੋ ਜਿਹਾ ਫੈਸਲਾ ਜਿਹੜਾ ਲੋਕ ਹਿੱਤ ਵਿੱਚ ਨਾ ਹੋਵੇ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਨਾ ਹੋਵੇ, ਮਜ਼ਦੂਰਾਂ ਦੇ ਹਿੱਤ 'ਚ ਨਾ ਹੋਵੇ ਜਾਂ ਵਪਾਰੀਆਂ ਦੇ ਹਿੱਤ 'ਚ ਨਾ ਹੋਵੇ, ਉਹ ਕਿਸੇ ਵੀ ਦੇਸ਼ ਨਾਲ ਨਾ ਕੀਤਾ ਜਾਵੇ, ਕਿਸੇ ਦੇਸ਼ ਦੇ ਦਬਾਅ ਥੱਲੇ ਨਾ ਕੀਤਾ ਜਾਵੇ, ਕਿਉਂਕਿ ਹਿੰਦੁਸਤਾਨ ਇੱਕ ਆਜ਼ਾਦ ਮੁਲਕ ਆ ਔਰ ਆਪਣੀ ਆਜ਼ਾਦ ਹੋਂਦ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਕਿਸੇ ਦੀ ਗੁਲਾਮੀ ਝੱਲਣ ਦੀ ਲੋੜ ਨਹੀਂ ਆ। ਪੂਰੀ ਜਨਤਾ, ਅਗਰ ਜੋ ਵੀ ਸਰਕਾਰ ਇਹੋ ਜਿਹਾ ਫੈਸਲਾ ਲਊਗੀ, ਦੇਸ਼ ਦੀ ਪੂਰੀ ਜਨਤਾ ਜਿਹੜੀ ਆ ਉਹਦੇ ਪਿੱਛੇ, ਪਿੱਠ ਪਿੱਛੇ ਸਪੋਰਟ ਕਰੂਗੀ। ਔਰ ਅਗਰ ਇਹੋ ਜਿਹਾ ਫੈਸਲਾ ਲਿਆਉਂਦੀ ਆ ਲੋਕ ਮਾਰੂ, ਤੇ ਲੋਕ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ, ਇਸੇ ਤਰ੍ਹਾਂ ਉਸ ਪਾਲਿਸੀ ਦਾ ਵਿਰੋਧ ਕਰ ਰਹੇ ਸੀਗੇ ਔਰ ਅੱਗੇ ਵੀ ਕਰਦੇ ਰਹਿਣਗੇ। ਇਹ ਸਰਕਾਰ ਨੂੰ ਸਾਡੀ ਚੇਤਾਵਨੀ ਆ। ਔਰ ਮੈਂ ਬੇਨਤੀ ਕਰਦਾ ਸੁਖਜਿੰਦਰ ਸਿੰਘ ਜੀ ਖੋਸਾ, ਉਹ ਆਪਣੇ ਜਿਹੜੇ ਵਿਚਾਰ ਆ ਪੇਸ਼ ਕਰ।
ਲੁਧਿਆਣਾ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੇ ਜਿੱਥੇ ਨਾਨ ਪੋਲੀਟੀਕਲ ਮੋਰਚੇ ਦੀ ਮੀਟਿੰਗ ਹੋਈ ਤੇ ਜਿਹੜੇ ਕਿਸਾਨੀ ਰਿਲੇਟਡ ਮੁੱਦੇ ਨੇ ਉਹ ਇਸ ਮੀਟਿੰਗ ਦੇ ਵਿੱਚ ਉਭਾਰੇ ਗਏ। ਜਿਵੇਂ ਕਿ ਆਪ ਸਭ ਭਲੀ ਭਾਂਤ ਆਪਾਂ ਜਾਣਦੇ ਹਾਂ ਕਿ ਜਿਹੜਾ ਅੱਜ ਹੜ੍ਹਾਂ ਦੀ ਸਥਿਤੀ ਬਣੀ ਪਈ ਆ, ਪਾਣੀ ਜਿਹੜਾ ਸਾਰੇ ਦਰਿਆਵਾਂ ਦੇ ਵਿੱਚ ਬਹੁਤ ਵੱਧ ਚੁੱਕਾ ਤੇ ਉੱਥੇ ਸਰਕਾਰ ਦਾ ਕੋਈ ਵੀ ਪ੍ਰਬੰਧ ਵੇਖਣ ਨੂੰ ਹਲੇ ਨਜ਼ਰ ਨਹੀਂ ਆਇਆ। ਜਿੱਥੇ ਮੰਤਰੀ ਸਾਹਿਬ ਬੋਲ ਰਹੇ ਨੇ ਕਿ ਜੰਬੋ ਪਾਲਿਸੀ ਲਿਆਂਦੀ ਆ ਵੀ ਅਸੀਂ 276 ਕਰੋੜ ਜਿਹੜਾ ਪੰਜਾਬ ਲਈ ਰੱਖਿਆ ਹੋਇਆ ਹੜ੍ਹਾਂ ਨੂੰ ਨਜਿੱਠਣ ਲਈ। ਪਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਫਾਜ਼ਿਲਕਾ ਦੇ ਵਿੱਚ 1 ਤਰੀਕ ਨੂੰ ਬਾਰਿਸ਼ ਹੋਈ ਸੀ ਬਹੁਤ ਜ਼ਿਆਦਾ 16 ਘੰਟੇ, ਜਿਸ ਦੇ ਨਾਲ ਉੱਥੇ ਅਸੀਂ ਕੱਲ੍ਹ ਵਿਜ਼ਿਟ ਕੀਤਾ ਤੇ ਵਿਜ਼ਿਟ ਤੋਂ ਵੇਖਣ ਤੋਂ ਆਇਆ ਔਰ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਕਿਸਾਨਾਂ ਨੇ ਦੱਸਿਆ ਵੀ ਅੱਜ ਤਾਈਂ ਨਾ ਤਾਂ ਇੱਥੇ ਡੀਸੀ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਤਹਿਸੀਲਦਾਰ ਆਇਆ, ਕੇਵਲ ਤੇ ਕੇਵਲ ਉਹ ਚੌਰਾਹੇ ਦੇ ਵਿੱਚ ਖੜ੍ਹ ਕੇ ਫੋਟੋਆਂ ਲਵਾ ਕੇ ਹੀ ਚਲੇ ਗਏ। ਪਰ ਜਿਨ੍ਹਾਂ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਜਿਵੇਂ ਨਰਮਾ, ਕਪਾਹ, ਝੋਨਾ, ਬਾਸਪਤੀ ਤੇ ਜਿਹੜਾ ਉੱਥੇ ਇੱਕ ਕਿੰਨੂ ਦੀ ਹੱਬ ਜਾਣੀ ਜਾਂਦੀ ਹੈ ਅਬੋਹਰ ਏਰੀਏ ਦੀ, ਤੇ ਉਹ ਜਿਹੜਾ ਸਾਰਾ ਅੱਜ ਦੀ ਡੇਟ ਦੇ ਵਿੱਚ ਉਹ ਪਾਣੀ ਨਾਲ ਫੁੱਲ ਭਰਿਆ ਪਿਆ। ਜਿੱਥੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਵੀ ਤੁਸੀਂ ਇਹ ਜਿਹੜੀਆਂ ਟੀਮਾਂ ਗਠਿਤ ਕਰੋ, ਜਿੱਥੇ ਉੱਥੇ ਇੱਕ ਬਿਮਾਰੀ ਫੈਲਣ ਦਾ ਵੀ ਖਦਸ਼ਾ, ਕਿਉਂਕਿ ਜਿਹੜੇ ਪੱਠੇ ਨੇ, ਝੋਨਾ, ਨਰਮਾ, ਉਹ ਗਲ ਕੇ ਉਹਦੀ ਜਿਹੜੀ ਹਵਾ ਵੀ ਗੰਦੀ ਹੋਈ ਪਈ ਆ ਤੇ ਉੱਥੋਂ ਦਾ ਜਿਹੜਾ ਮੌਸਮ ਆ ਉਹ ਵੀ ਖਰਾਬ ਹੋ ਚੁੱਕਾ। ਤੇ ਇਸ ਮੰਚ 'ਤੇ ਮੈਂ ਦੱਸਣਾ ਚਾਹੁੰਦਾ ਵੀ ਸਰਕਾਰ ਨੂੰ 276 ਕਰੋੜ ਰੁਪਈਆ ਜਿਹੜਾ ਰੱਖਿਆ, ਕੀ ਉਹ ਫਾਜ਼ਿਲਕਾ ਜ਼ਿਲ੍ਹੇ ਨੂੰ ਦੇ ਨਹੀਂ ਸਕਦੇ? ਕਿਸਾਨਾਂ ਦੀ ਹੈਲਪ ਨਹੀਂ ਕਰ ਸਕਦੇ? ਜੇ ਅੱਜ ਦੇਖਿਆ ਜਾਵੇ ਉੱਥੇ ਤੇ ਕਿਸਾਨਾਂ ਦਾ ਜਿਹੜਾ ਮਕਾਨਾਂ ਦਾ ਵੱਡਾ ਖਤਰਾ ਹੋਇਆ ਪਿਆ, ਕਿਉਂਕਿ ਖੇਤਾਂ ਦੇ ਵਿੱਚ ਮਕਾਨ ਨੇ ਤੇ ਉਹਨਾਂ ਨੂੰ ਬਿਲਕੁਲ ਤਰੇੜਾਂ ਆ ਚੁੱਕੀਆਂ, ਪਤਾ ਨਹੀਂ ਉਹ ਕਦੋਂ ਗਿਰ ਜਾਣ ਤੇ ਉੱਥੇ ਕੋਈ ਵੱਡੇ ਹਾਦਸੇ ਹੋਣ ਦਾ ਖਤਰਾ। ਜਿਹੜਾ ਪਾਣੀ ਅਸੀਂ ਦੇਖਿਆ ਪੰਜਾਂ ਪੰਜਾਂ ਕਿੱਲਿਆਂ ਤੇ ਨਹਿਰਾਂ, ਪੰਜਾਂ ਪੰਜਾਂ ਕਿੱਲਿਆਂ ਤੇ ਡਰੇਨਾਂ, ਪਰ ਸਰਕਾਰ ਉੱਥੇ ਪਾਣੀ ਕੱਢਣ ਦਾ ਕੋਈ ਵੀ ਉਹਨਾਂ ਨੂੰ ਜੰਤਰ ਮੁਹੱਈਆ ਨਹੀਂ ਦੇ ਰਹੀ। ਅਸੀਂ ਕੱਲ੍ਹ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਮੌਕਾ ਵੇਖ ਕੇ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੋ, ਜਿਹੜਾ 276 ਕਰੋੜ ਰੁਪਈਆ ਆਇਆ ਉਹਦੇ ਵਿੱਚੋਂ ਪੈਸੇ ਮੁਹੱਈਆ ਕਰਾ ਕੇ ਕਿਸਾਨਾਂ ਦੀ ਜਿਹੜੀ ਮਤਲਬ ਫਸਲ ਤਬਾਹ ਹੋਈ ਆ ਉਹਦੀ ਭਰਪਾਈ ਵੀ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਪਾਣੀ ਵੀ ਜਲਦੀ ਤੋਂ ਜਲਦੀ ਕੱਢ ਕੇ ਉਹਨਾਂ ਦਾ ਜਿਹੜਾ ਸਾਰਾ ਉਹ ਬਚਤ ਕੀਤੀ ਜਾਵੇ, ਕਿਉਂਕਿ ਇਹ ਜਿਹੜੀ ਕੁਦਰਤੀ ਆਫਤ ਆ ਬਾਰਿਸ਼ ਦੀ, ਨਾ ਤਾਂ ਸਰਕਾਰਾਂ ਦੇ ਵੱਸ ਆ ਨਾ ਕਿਸਾਨਾਂ ਦੇ ਵੱਸ ਆ, ਪਰ ਸਰਕਾਰ ਇੱਕ ਹਊਆ ਹੁੰਦੀ ਆ, ਕਿਉਂਕਿ ਸਰਕਾਰ ਦਾ ਜੇ ਕਰਨਾ ਚਾਹੇ ਮਨਸ਼ਾ ਹੋਵੇ ਤੇ ਉਹ ਕੁਛ ਵੀ ਕਰ ਸਕਦੀ ਆ। ਪਰ ਇਸ ਮੰਚ ਤੋਂ ਅਸੀਂ ਦੱਸਣਾ ਚਾਹੁੰਦੇ ਵੀ ਹਾਲੇ ਤਾਈਂ ਸਰਕਾਰ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ, ਕੋਈ ਵੀ ਜਿਹੜਾ ਪ੍ਰਸ਼ਾਸਨ ਆ ਫਾਜ਼ਿਲਕਾ ਜ਼ਿਲ੍ਹੇ ਦਾ ਉਹ ਅਲਰਟ ਨਹੀਂ ਉਸ ਕੰਮ ਵੱਲ। ਇਸ ਕਰਕੇ ਅਸੀਂ ਇਹ ਵੀ ਭਗਵੰਤ ਮੰਤਰੀ ਮੁੱਖ ਮੰਤਰੀ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ। ਜੇਕਰ ਉਹਨਾਂ ਨੇ ਨਾ ਐਕਸ਼ਨ ਲਿਆ, ਅਸੀਂ 12, 13, 14 3 ਦਿਨ ਦਿੱਤੇ ਸੀ ਤੇ 15 ਤਰੀਕ ਨੂੰ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਚੱਪਾ ਚੱਪਾ ਜਾਮ ਕਰ ਦੇਣਾ। ਉਹ ਉਨੀ ਦੇਰ ਤੱਕ ਜਾਮ ਰਹੂਗਾ ਜਿੰਨਾ ਦੇਰ ਤੱਕ ਕਿਸਾਨਾਂ ਦੇ ਹੱਲ ਨਹੀਂ ਹੋ ਜਾਂਦੇ, ਉਹਨਾਂ ਦੀ ਭਰਪਾਈ ਨਹੀਂ ਹੋ ਜਾਂਦੀ।
ਗੁਰਸੇਵਕ ਸਿੰਘ ਜੀ।
ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ, ਜਿਹੜੇ ਕਿ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਆਏ ਹੋ। ਅੱਜ ਲੁਧਿਆਣਾ ਵਿਖੇ ਐਸਕੇਐਮ ਗੈਰ ਸਿਆਸੀ ਵੱਲੋਂ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਸਾਡੇ ਗੁਰਵਿੰਦਰ ਸਿੰਘ ਭੰਗੂ ਜੀ, ਇੰਦਰਜੀਤ ਸਿੰਘ ਜੀ ਕੋਟਬੁੱਢਾ, ਗੁਰਸੇਵਕ ਸਿੰਘ ਜੀ ਫਿਰੋਜ਼ਪੁਰ, ਸੁਖਜਿੰਦਰ ਸਿੰਘ ਜੀ ਖੋਸਾ, ਦਾਸ ਲਖਵਿੰਦਰ ਸਿੰਘ ਜੀ ਔਲਖ ਸਿਰਸਾ ਤੋਂ, ਨਾਲ ਸੁਖਜੀਤ ਸਿੰਘ ਜੀ ਹਰਦੋ ਝੰਡੇ, ਬਚਿੱਤਰ ਸਿੰਘ ਜੀ ਕੋਟਲਾ, ਅੰਗਰੇਜ਼ ਸਿੰਘ ਜੀ ਬੂਟੇ ਵਾਲੇ ਤੇ ਬਾਕੀ ਸਾਰੇ ਸਾਡੇ ਸਾਥੀ ਅੱਜ ਇੱਥੇ ਬੈਠ ਕੇ ਵਿਚਾਰ ਚਰਚਾ ਹੋਈ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਰੇ ਆਵਾਮ ਨੂੰ ਤੇ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਅੱਜ ਵਿਚਾਰ ਚਰਚਾ ਹੋਈ, ਉਸ ਦੇ ਵਿੱਚ ਸਾਰੇ ਆਗੂ ਵੱਖ-ਵੱਖ ਜਿਹੜੇ ਮੁੱਦਿਆਂ ਤੇ ਬੋਲਣਗੇ। ਤੇ ਅੱਜ ਸਭ ਤੋਂ ਜੋ ਅਹਿਮ ਫੈਸਲਾ ਲਿਆ ਗਿਆ ਹੈ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਆਉਣ ਵਾਲੀ 5 ਸਤੰਬਰ ਨੂੰ ਕਿਸਾਨ ਭਵਨ ਚੰਡੀਗੜ੍ਹ ਵਿਖੇ ਇੱਕ ਕਨਵੈਨਸ਼ਨ ਕੀਤੀ ਜਾਊਗੀ। ਆਉਣ ਵਾਲੀ 5 ਸਤੰਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਵਿਖੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇੱਕ ਕਨਵੈਨਸ਼ਨ ਕੀਤੀ ਜਾਊਗੀ। ਉਸ ਕਨਵੈਨਸ਼ਨ ਦੇ ਵਿੱਚ ਅੱਗੇ ਦੀ ਰਣਨੀਤੀ ਉਲੀਕੀ ਜਾਊਗੀ ਤੇ ਰਹਿੰਦੀਆਂ ਮੰਗਾਂ ਤੇ, ਤੇ ਰਹਿੰਦੇ ਮੰਨੀਆਂ ਹੋਈਆਂ ਮੰਗਾਂ ਤੇ, ਤੇ ਅਜੋਕੇ ਸਮੇਂ ਦੇ ਵਿੱਚ ਜਿਹੜੀਆਂ ਕਿਸਾਨੀ ਨਾਲ, ਮਜ਼ਦੂਰਾਂ ਨਾਲ ਜਿਹੜੀਆਂ ਮੰਗਾਂ ਨੇ, ਉਹਨਾਂ ਤੇ ਵਿਚਾਰ ਚਰਚਾ ਹੋਊਗੀ। ਅਸੀਂ ਪੂਰੇ ਮੋਰਚੇ ਵੱਲੋਂ, ਐਸਕੇਐਮ ਨਾਨ ਗੈਰ ਸਿਆਸੀ ਵੱਲੋਂ 8 ਤਰੀਕ ਨੂੰ ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਪ੍ਰੋਗਰਾਮ ਦੇ ਵਿੱਚ 8 ਅਗਸਤ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੇ ਹੋਰ ਸਾਰੀਆਂ ਮੰਗਾਂ ਨੂੰ ਲੈ ਕੇ ਸਾਰੇ ਜਿਨ੍ਹਾਂ ਨੇ ਮੰਗ ਪੱਤਰ ਦਿੱਤੇ ਆ, ਵੱਧ ਚੜ੍ਹ ਕੇ ਸਾਡੇ ਕਿਸਾਨਾਂ ਨੇ, ਮਜ਼ਦੂਰਾਂ ਨੇ ਹਿੱਸਾ ਲਿਆ। ਉਹਨਾਂ ਸਾਰਿਆਂ ਦਾ ਮੋਰਚੇ ਵੱਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਜੋ ਮੋਰਚੇ ਵੱਲੋਂ ਵੱਖ-ਵੱਖ ਆਪਣੇ ਹਰਿਆਣੇ ਦੀਆਂ ਮੰਗਾਂ ਨੂੰ ਲੈ ਕੇ, ਦੇਸ਼ ਵਿਆਪੀ ਮੰਗਾਂ ਨੂੰ ਲੈ ਕੇ 8 ਤਰੀਕ ਨੂੰ ਉੱਥੇ ਵੀ ਇਕੱਠ ਕਰਕੇ ਪ੍ਰੋਗਰਾਮ ਕੀਤੇ ਗਏ, ਉਹਨਾਂ ਦਾ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰੂੰਗਾ ਸੁਖਜੀਤ ਸਿੰਘ ਹਰਦੋ ਝੰਡੇ ਜੀ, ਉਹ ਗੱਲ ਰੱਖਣ।